ਸੋ ਦਰਸ਼ਕੋ, Khuaspur Tv Channel ਦੇਖ ਰਹੇ ਹੋ ਔਰ ਇਸ ਵੇਲੇ ਪਿੰਡ Daroli Kalan ਦੇ ਵਿੱਚ ਖੜੇ ਹਾਂ। ਦੱਸ ਦਈਏ ਕਿ ਅ, ਬਾਬਾ ਸਾਹਿਬ ਡਾਕਟਰ bhim rao ambedkar ਜੀ, ਜਿਨ੍ਹਾਂ ਦਾ ਚੌਦਾਂ ਅਪ੍ਰੈਲ ਨੂੰ ਜਿਹੜਾ ਜਨਮ ਦਿਹਾੜਾ ਪੂਰੇ ਵਿਸ਼ਵ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਜਿਹੜਾ ਹੈਗਾ ਵਾ ਅ, ਸਾਧ ਸੰਗਤ ਵੱਲੋਂ ਮਨਾਇਆ ਜਾਂਦਾ, ਔਰ ਇ- ਇਸੇ ਤਰ੍ਹਾਂ ਨਾਲ ਵੱਡਾ ਉਪਰਾਲਾ ਪਿੰਡ Daroli Kalan ਦੀਆਂ ਸੰਗਤਾਂ ਵੱਲੋਂ ਵੀ ਕੀਤਾ ਗਿਆ। ਔਰ ਅੱਜ ਪਿੰਡ Daroli Kalan ਵਿਖੇ ਪਹੁੰਚੇ ਹਾਂ ਔਰ ਕਮੇਟੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਬਾਬਾ ਸਾਹਿਬ ਡਾਕਟਰ ambedkar ਜੀ ਦੇ ਪ੍ਰੋਗਰਾਮ ਦੀ ਉਹਨਾਂ ਨੇ ਕਿਸ ਤਰ੍ਹਾਂ ਨਾਲ ਜਿਹੜੀ ਹੈਗੀ ਆ ਰੂਪਰੇਖਾ ਤਿਆਰ ਕੀਤੀ ਹੈ ਔਰ ਕਿਸ ਦਿਨ ਜਿਹੜਾ ਉਹ ਪ੍ਰੋਗਰਾਮ ਮਨਾਇਆ ਜਾਵੇਗਾ ਉਹਨਾਂ ਵੱਲੋਂ। ਤੋਂ ਸੋ ਗੱਲਬਾਤ ਕਰਦੇ ਹਾਂ।
ਜੈ ਗੁਰੂਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸਾਹਿਬ ਡਾਕਟਰ bhim rao ambedkar ਪ੍ਰਬੰਧਕ ਕਮੇਟੀ Daroli Kalan ਤੋਂ ਡਾਕਟਰ ਸੋਮਨਾਥ ਬੇਨਤੀ ਕੀਤੀ ਜਾਂਦੀ ਹੈ, ਬਾਬਾ ਸਾਹਿਬ ਡਾਕਟਰ bhim rao ambedkar ਜੀ ਦਾ ਜਨਮ ਦਿਹਾੜਾ ਵੀਹ ਅਪ੍ਰੈਲ ਦਿਨ ਐਤਵਾਰ ਨੂੰ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਪਿੰਡ Daroli Kalan Shri Guru Ravidas community hall ਵਿਖੇ ਮਨਾਇਆ ਜਾਣਾ ਹੈ। ਸਾਡੇ ਬਾਹਰੋਂ ਆਏ ਹੋਏ ਬੁਲਾਰੇ ਬਾਬਾ ਸਾਹਿਬ ਡਾਕਟਰ bhim rao ambedkar ਜੀ ਦੇ ਜੀਵਨ ਫਲਸਫੇ 'ਤੇ ਚਾਨਣਾ ਪਾਉਣਗੇ। ਅਸੀਂ Khuaspur Tv Channel ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਹਰ ਸਾਲ ਸਾਡੇ ਸਮਾਗਮ ਦੀ ਵੀਡੀਓ ਜਨਤਕ ਕਰਦੇ ਹਨ, ਦੂਰ ਦੁਰਾਡੇ ਬੈਠੇ ਸਾਡੇ ਜਿੰਨੇ ਵੀ ਸਾਥੀ ਹਨ ਉਹਨਾਂ ਤੱਕ ਪਹੁੰਚਾਉਂਦੇ ਹਨ। ਅਸੀਂ ਇੱਕ ਵਾਰ ਫਿਰ ਤੋਂ Khuaspur Tv Channel ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਸਾਡਾ ਜੋ ਸਮਾਗਮ ਹੈ ਵੀਹ ਅਪ੍ਰੈਲ ਦਿਨ ਐਤਵਾਰ ਸ਼੍ਰੀ ਗੁਰੂ ਰਵਿਦਾਸ ਕਮਿਊਨਿਟੀ ਹਾਲ Daroli Kalan ਵਿਖੇ ਦਸ ਵਜੇ ਤੋਂ ਦੋ ਵਜੇ ਤੱਕ ਮਨਾਇਆ ਜਾਣਾ ਹੈ। ਸੋ ਅਸੀਂ ਹੋਰ ਵੀ ਨੇੜੇ ਦੇ ਪਿੰਡਾਂ ਦੇ ਸਾਥੀਆਂ ਨੂੰ ਬੇਨਤੀ ਕਰਦੇ ਹਾਂ ਜੋ ਵੀ ਵੀਹ ਤਰੀਕ ਦਿਨ ਐਤਵਾਰ ਸਾਡੇ ਸਮਾਗਮ ਵਿੱਚ ਪਹੁੰਚਣ ਅਤੇ ਸਮਾਗਮ ਦੀ ਰੌਣਕ ਨੂੰ ਵਧਾਉਣ। ਇੱਕ ਵਾਰ ਫਿਰ ਤੋਂ ਡਾਕਟਰ bhim rao ambedkar ਜੀ ਦੇ ਜਨਮ ਦਿਵਸ ਦੀਆਂ ਸਾਰੀਆਂ ਹੀ ਸੰਗਤਾਂ ਨੂੰ ਵਧਾਈ ਦਿੰਦੇ ਹਾਂ ਅਤੇ ਆਸ ਕਰਦੇ ਹਾਂ ਵੀਹ ਤਰੀਕ ਦਿਨ ਐਤਵਾਰ Daroli Kalan Shri Guru Ravidas community hall ਵਿਖੇ ਪਹੁੰਚ ਕੇ ਸਾਡੇ ਸਮਾਗਮ ਨੂੰ ਸਾਡੇ ਸਮਾਗਮ ਦੀ ਰੌਣਕ ਨੂੰ ਵਧਾਇਆ ਜਾਵੇ।
ਕਿੰਨੇ ਸਾਲਾਂ ਤੋਂ ਜਿਹੜਾ ਪ੍ਰੋਗਰਾਮ ਤੁਸੀਂ ਕਰਦੇ ਆ ਰਹੇ ਹੋ?
ਸੱਤ ਅੱਠ ਸਾਲ।
ਸੱਤ ਅੱਠ ਸਾਲ ਤੋਂ।
ਉੱਚੀ।
ਥੋੜ੍ਹਾ ਉੱਚੀ ਥੋੜ੍ਹਾ ਆਵਾਜ਼।
ਸੱਤ ਅੱਠ ਸਾਲ ਤੋਂ ਸ਼ੁਰੂ ਕਰ ਕੀਤਾ ਜੀ ਇਹ ਡਾਕਟਰ ambedkar ਜੀ ਦਾ ਜਨਮ ਦਿਨ ਮਨਾਉਣਾ ਸ਼ੁਰੂ।
ਕਿਸ ਤਰ੍ਹਾਂ ਦੀ ਕਿ ਤੁਹਾਨੂੰ ਪ੍ਰੋਗਰਾਮ ਜਦੋਂ ਸ਼ੁਰੂ ਕੀਤਾ, ਕਿਸ ਤਰ੍ਹਾਂ ਦੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਔਰ ਹੁਣ ਕਿਸ ਤਰ੍ਹਾਂ ਦਾ ਲੋਕਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ ਪ੍ਰੋਗਰਾਮ ਦੇ
ਹਾਂ ਹਾਂਜੀ, ਪਹਿਲਾਂ ਪਹਿਲਾਂ ਤਾਂ ਜਦੋਂ ਅਸੀਂ ਇਹ ਡਾਕਟਰ ambedkar ਜੀ ਦਾ ਜਨਮ ਦਿਨ ਮਨਾਉਣ ਲੱਗੇ ਤਾਂ ਉਦੋਂ ਤਾਂ ਬਹੁਤ ਲੋਕਾਂ 'ਚ ਦਿਲਚਸਪੀ ਬਹੁਤ ਘੱਟ ਸੀ, ਲੇਕਿਨ ਹੁਣ ਜਿੱਦਾਂ ਜਿੱਦਾਂ ਟਾਈਮ ਸਮਾਂ ਆਈ ਜਾਂਦਾ ਉਦੋਂ ਉੱਦਾਂ ਵੱਧ ਤੋਂ ਵੱਧ ਲੋਕ ਸਹਿਯੋਗ ਦੇ ਰਹੇ ਆ। ਉਹਨਾਂ ਦੇ ਸਹਿਯੋਗ ਦੇ ਨਾਲ ਇਹ ਡਾਕਟਰ ambedkar ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ।
ਜੀ? ਤੇ ਇਸ ਵਾਰ ਕਿਹੜੇ ਬੁਲਾਰੇ ਜਿਹੜੇ ਹੈਗੇ ਆ ਤੁਸੀਂ ਅ, ਉਹਨਾਂ ਬੁਲਾਰਿਆਂ ਨੂੰ ਜਿਹੜਾ ਹੈ ਪ੍ਰੋਗਰਾਮ ਦੇ ਵਿੱਚ ਇਨਵਾਈਟ ਕੀਤਾ ਹੈ ਜਾਂ ਕੋਈ ਮੁੱਖ ਮਹਿਮਾਨ ਕਿਹਨੂੰ ਬਣਾਇਆ ਜੀ?
ਹਾਂਜੀ, ਅਸੀਂ ਸਤਿਕਾਰਯੋਗ ਇਹ ਸੁਖ ਐਮ ਐਲ ਏ ਸਾਹਿਬ ਸੁਖਵਿੰਦਰ ਸਿੰਘ ਕੋਟਲੀ, ਜੋ ਹਰੇਕ ਸਾਲ ਇੱਥੇ ਸਾਨੂੰ ਸਾਡੇ ਪ੍ਰੋਗਰਾਮ ਦੇ ਵਿੱਚ ਆਉਂਦੇ ਆ, ਆ ਕੇ ਤਾਂ ਸਾਨੂੰ ਉਤਸ਼ਾਹਤ ਕਰਦੇ ਆ, ਅਤੇ ਐਤਕੀ ਵੀ ਉਹ ਵੀਹ ਅਪ੍ਰੈਲ ਨੂੰ ਬਾਰਾਂ ਕੁ ਵਜੇ ਇੱਥੇ ਦਰਸ਼ਨ ਦੇਣਗੇ। ਸਮੂਹ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਡਾਕਟਰ bhim rao ambedkar ਜੀ ਦੇ ਵਿਚਾਰ ਸੁਣਨ ਲਈ ਉਹਨਾਂ ਦੇ ਸਾਰੇ ਵੱਧ ਤੋਂ ਵੱਧ ਸ਼ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਅਤੇ ਆਪਣਾ ਜਿਹੜਾ ਪ੍ਰੋਗਰਾਮ ਆ ਵਧੀਆ ਤੋਂ ਵਧੀਆ ਨਿਪੇਰੇ ਚਾੜ੍ਹਿਆ ਜਾ ਸਕੇ। ਅਤੇ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਸਾਰੇ ਆਪਣੇ ਆਲੇ ਦੁਆਲੇ ਪਿੰਡਾਂ ਵਾਲਿਆਂ ਨੂੰ ਵੀ ਵੱਧ ਤੋਂ ਵੱਧ ਵੀਹ ਅਪ੍ਰੈਲ ਨੂੰ ਪਿੰਡ Daroli Kalan ਪੱਤੀ ਜਗੀਰਪੁਰ ਕਮਿਊਨਿਟੀ ਹਾਲ ਵਿਖੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨ, ਜਿ- ਜਿੱਥੇ ਕਿ ਟਾਈਮ ਸਿਰ ਪ੍ਰੋਗਰਾਮ ਤੋਂ ਬਾਅਦ ਸੰਗਤਾਂ ਨੂੰ ਲੰਗਰ ਛਕਾਇਆ ਜਾਵੇਗਾ ਅਤੇ ਵੱਧ ਤੋਂ ਵੱਧ ਸਨਮਾਨਿਤ ਵੀ ਕੀਤਾ ਜਾਵੇਗਾ। ਸੋ ਸਾਰੇ ਇਲਾਕਾ ਵਾਸੀਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਦਰਸ਼ਨ ਦਿਓ। ਇਹ ਡਾਕਟਰ ਅੰਬੇਦਕਰ ਦਾ ਜਨਮ ਦਿਨ ਸਾਲ ਬਾਅਦ ਆਉਂਦਾ ਹੈਗਾ ਆ, ਇਹਨੂੰ ਵੱਧ ਤੋਂ ਵੱਧ ਆਪਾਂ ਬੜੀ ਖੁਸ਼ੀ ਖੁਸ਼ੀ ਮਨਾਈਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।